ਪੰਧੇਰ ਸਾਹਿਬ, ਕੀ ਤਿਆਰੀ ਤੁਹਾਡੀ ਹੈ ਚੋਣਾਂ ਨੂੰ ਲੈ ਕੇ? ਤਮਾਮ ਸਿਆਸੀ ਪਾਰਟੀਆਂ ਤਾਂ ਤਿਆਰੀ ਦੇ ਵਿੱਚ ਨੇ, ਤੁਸੀਂ ਕੀ ਤਿਆਰੀ ਕੀਤੀ ਹੋਈ ਹੈ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣ ਲਈ?
ਸੱਤ ਦਾ ਪ੍ਰੋਗਰਾਮ ਪੂਰੇ ਦੇਸ਼ ਭਰ ਵਿੱਚ ਹੈ, ਲੌਂਗ ਮਾਰਚ ਕਰਕੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਬਾਹਰ ਪੁਤਲੇ ਫੂਕਣੇ। ਨੌ ਨੂੰ ਜੇਕਰ ਸਰਕਾਰ ਹਰਿਆਣਾ ਦੇ ਕਿਸਾਨਾਂ ਨੂੰ ਰਿਹਾ ਨਹੀਂ ਕਰਦੀ ਸੱਤ ਤੋਂ ਬਾਅਦ, ਤਾਂ ਆਪਾਂ ਨੌ ਨੂੰ ਸ਼ੰਭੂ ਤੇ ਪੱਕਾ ਰੇਲ ਰੋਕੋ ਸ਼ੁਰੂ ਕਰ ਦਾਂਗੇ। ਸਾਡਾ ਤਾਂ ਹੈਗਾ ਪੀਸਫੁਲੀ ਸਵਾਲ ਕਰਾਂਗੇ, ਸਵਾਲ ਦਾ ਜਵਾਬ ਨਹੀਂ ਦਿੰਦੇ, ਬਾਈ ਫੋਰਸ ਪਿੱਛੇ ਧੱਕਦੇ ਆ ਤੇ ਕਾਲੇ ਝੰਡਿਆਂ ਨਾਲ ਉਹਨਾਂ ਦਾ ਵਿਰੋਧ ਕਰਾਂਗੇ।
ਤੁਸੀਂ ਜ਼ਿਕਰ ਕੀਤਾ ਜਿਹੜੇ ਖਾਸ ਕਰਕੇ ਨਵਦੀਪ ਹੋਰਾਂ ਦੀ ਅਸੀਂ ਗੱਲ ਕਰੀਏ, ਜਿਨ੍ਹਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ, ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਥਰਡ ਡਿਗਰੀ ਟੌਰਚਰ ਜਿਹੜਾ ਨਵਦੀਪ ਨੂੰ ਕੀਤਾ ਗਿਆ।
ਆਪਾਂ ਤਾਂ ਕਿਸਾਨੀ ਅੰਦੋਲਨ 'ਚ ਆ, ਅਸੀਂ ਲੜ ਲਈਏ, ਕੱਲ੍ਹ ਨੂੰ ਮੋਦੀ ਸਰਕਾਰ ਨੂੰ ਹਰਾ ਲਈਏ, ਬਾਅਦ 'ਚ ਦੇਖ ਲਾਂਗੇ ਕੌਣ ਸੱਚਾ ਕੌਣ ਝੂਠਾ, ਲੋਕ ਫੈਸਲਾ ਕਰ ਲੈਣਗੇ।
ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਜਿਸ ਨੂੰ ਲੈ ਕੇ ਤਮਾਮ ਸਿਆਸੀ ਪਾਰਟੀਆਂ ਦੇ ਵੱਲੋਂ ਜਿੱਥੇ ਤਿਆਰੀਆਂ ਆਪਣੀਆਂ ਖਿੱਚ ਲਈਆਂ ਗਈਆਂ ਨੇ, ਉੱਥੇ ਹੀ ਕਿਸਾਨ ਜਿਹੜੇ, ਕਿਉਂਕਿ ਕਿਸਾਨੀ ਦਾ ਮੁੱਦਾ ਬਹੁਤ ਲੰਮੇ ਚਿਰ ਤੋਂ ਚਰਚਾ ਦੇ ਵਿੱਚ ਹੈ, ਬਹੁਤ ਅਹਿਮ ਮੁੱਦਾ ਹੈ। ਕਿਸਾਨ ਜਿੱਥੇ ਸਰਹੱਦਾਂ ਦੇ ਉੱਤੇ ਬੈਠੇ ਹੋਏ ਨੇ, ਹੁਣ ਕਿਸਾਨਾਂ ਨੇ ਵੀ ਆਪਣੀ ਤਿਆਰੀ ਖਿੱਚ ਲਈ ਹੈ। ਹਰ ਇੱਕ ਪਾਰਟੀ ਦੇ ਵੱਲੋਂ ਆਪਣੇ ਮੈਨੀਫੈਸਟੋ ਜਿਹੜੇ ਨੇ ਉਹ ਜਾਰੀ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਕਾਫੀ ਕੁਝ ਜਿਹੜੇ ਵਾਅਦੇ, ਗਰੰਟੀਆਂ ਦਿੱਤੀਆਂ ਜਾ ਰਹੀਆਂ ਨੇ। ਇਸੇ ਨੂੰ ਲੈ ਕੇ ਗੱਲ ਕਰੀਏ, ਮੋਰਚਾ ਹਾਲੇ ਵੀ ਸ਼ੰਭੂ ਬਾਰਡਰ ਦੇ ਉੱਤੇ ਚੱਲ ਰਿਹਾ ਹੈ। ਸਾਡੇ ਨਾਲ SarwanSinghPandher ਨੇ। ਪੰਧੇਰ ਸਾਹਿਬ, ਕੀ ਤਿਆਰੀ ਤੁਹਾਡੀ ਹੈ ਚੋਣਾਂ ਨੂੰ ਲੈ ਕੇ? ਤਮਾਮ ਸਿਆਸੀ ਪਾਰਟੀਆਂ ਤਾਂ ਤਿਆਰੀ ਦੇ ਵਿੱਚ ਨੇ, ਤੁਸੀਂ ਕੀ ਤਿਆਰੀ ਕੀਤੀ ਹੋਈ ਹੈ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣ ਲਈ?
ਆਹ ਦੇਖੋ, ਇੱਕ ਤਾਂ ਸਾਡਾ ਹੁਣ ਸੱਤ ਦਾ ਪ੍ਰੋਗਰਾਮ ਹੈਗਾ, ਇੱਕ ਨੌ ਦਾ ਵਾ। ਸੱਤ ਦਾ ਪ੍ਰੋਗਰਾਮ ਪੂਰੇ ਦੇਸ਼ ਭਰ ਵਿੱਚ ਆ, ਲੌਂਗ ਮਾਰਚ ਕਰਕੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਬਾਹਰ ਪੁਤਲੇ ਫੂਕਣੇ। ਸੰਡੇ ਦਾ ਦਿਨ ਚੁਣਿਆ ਗਿਆ, ਵੱਡ ਇਕੱਠ ਹੋ ਜਾਊਗਾ। ਔਰ ਨੌ ਨੂੰ ਜੇਕਰ ਸਰਕਾਰ ਹਰਿਆਣਾ ਦੇ ਕਿਸਾਨਾਂ ਨੂੰ ਰਿਹਾ ਨਹੀਂ ਕਰਦੀ ਸੱਤ ਤੋਂ ਬਾਅਦ, ਤਾਂ ਆਪਾਂ ਨੌ ਨੂੰ ਸ਼ੰਭੂ ਤੇ ਪੱਕਾ ਰੇਲ ਰੋਕੋ ਸ਼ੁਰੂ ਕਰ ਦਾਂਗੇ। ਅੱਗੇ ਦੇਖਾਂਗੇ ਗਾਂਹ ਕੀ ਵਧਾਉਣਾ, ਕੀ ਕਰਨਾ ਹੈਗਾ। ਦੂਸਰਾ, ਅਸੀਂ ਸਪਸ਼ਟ ਕਿਹਾ ਵੀ ਭਾਜਪਾ ਗੱਠਜੋੜ ਦਾ ਹਰ ਪਿੰਡ ਵਿੱਚ, ਦੇਸ਼ ਦੇ ਵਿੱਚ ਹਰ ਪਿੰਡ ਗਲੀ ਕੂਚੇ 'ਚ ਅਸੀਂ ਸਵਾਲਾਂ ਦੇ ਚਾਰਟ ਪਿੰਡਾਂ ਵਿੱਚ ਲਾਉਣੇ ਸ਼ੁਰੂ ਕਰ ਦਿੱਤੇ ਹੈਗੇ ਆ। ਉਹ ਸਵਾਲਾਂ ਦੇ ਚਾਰਟ ਦੇ ਆਧਾਰ 'ਤੇ ਸਾਡੇ ਬੰਦੇ ਉਹ ਸਵਾਲ ਕਰਿਆ ਕਰਨਗੇ। ਜੇ ਸਵਾਲ ਵੀ ਨਹੀਂ ਕੋਈ ਕਰਨ ਦਿੰਦਾ, ਬਾਈ ਫੋਰਸ ਸਾਨੂੰ ਪਛਾਣ ਧੱਕਦਾ, ਫਿਰ ਕਾਲੇ ਝੰਡਿਆਂ ਨਾਲ ਵਿਰੋਧ ਕਰਾਂਗੇ। ਆ ਜਿਵੇਂ ਕੱਲ੍ਹ ਹਰਿਆਣਾ ਦੇ ਮੁੱਖ ਮੰਤਰੀ ਰਤੀਆ 'ਚ ਆਉਣਾ ਸੀਗਾ, ਉਹਨਾਂ ਨਹੀਂ ਸਵਾਲਾਂ ਦੇ ਜਵਾਬ ਦਿੱਤੇ, ਬੰਦੇ ਸਾਡੇ ਡਿਟੇਨ ਹੋ ਗਏ। ਅਗਾਂਹ ਸਿਰਸਾ 'ਚ ਆਉਣਗੇ, ਉੱਥੇ ਵੀ ਕਰਾਂਗੇ। ਇਹ ਸਾਡੇ ਪ੍ਰੋਗਰਾਮ ਹੈ ਕਿ ਦੂਜੀ ਬੇਨਤੀ ਹੈਗੀ ਵੀ ਵਾਢੀਆਂ ਦੇ ਵਿੱਚ ਜਿਹੜੇ ਕਿਸਾਨ, ਕਿਸਾਨ ਬੀਬੀਆਂ ਇਸ ਸ਼ੰਭੂ ਜਾਂ ਖਨੌਰੀ ਬਾਰਡਰ 'ਤੇ ਹੋਣ ਜਾਂ ਸਾਡੇ ਹੋਰ ਦੋ ਬਾਰਡਰਾਂ 'ਤੇ ਵੀ ਹੈਗੇ ਆ, ਉਹਨਾਂ ਦੀ ਪਹਿਲੋਂ ਪਿੰਡਾਂ ਦੇ ਜਿਹੜੇ ਲੋਕ ਨੇ, ਸਾਡੇ ਕਿਸਾਨ ਲੀਡਰਸ ਨੇ, ਪੰਚਾਇਤਾਂ ਨੇ, ਉਹਨਾਂ ਦੀਆਂ ਕਣਕਾਂ ਪਹਿਲੋਂ ਵੱਢੀਆਂ ਜਾਣ, ਉਹਨਾਂ ਦਾ ਮੰਡੀਕਰਨ ਪਹਿਲੋਂ ਹੋਵੇ, ਉਹਨਾਂ ਦੀ ਤੂੜੀ ਪਹਿਲੋਂ ਬਣਾ ਕੇ ਦਿੱਤੀ ਜਾਵੇ। ਤਾਂ ਮੈਨੂੰ ਲੱਗਦਾ ਸਾਡੀ ਅਪੀਲ ਨੂੰ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਊ।
ਜਿਵੇਂ ਪਹਿਲਾਂ ਹੋਇਆ ਸੀ, ਜਦੋਂ ਅੰਦੋਲਨ ਜਦੋਂ ਦਿੱਲੀ ਦੇ ਵਿੱਚ ਕੀਤਾ, ਉਦੋਂ ਵਿਰੋਧ ਕੀਤਾ, ਬਾਈਕਾਟ ਕੀਤਾ ਜਾਂਦਾ ਸੀ ਲੀਡਰਾਂ ਦਾ, ਖਾਸ ਕਰਕੇ ਪੰਜਾਬ ਦੇ ਵਿੱਚ ਇਲੈਕਸ਼ਨ ਸੀ, ਬਾਈਕਾਟ ਕੀਤਾ ਜਾਂਦਾ ਸੀ, ਤੇ ਇਸ ਵਾਰ ਬਾਈਕਾਟ ਦਾ ਸੱਦਾ ਨਹੀਂ ਹੈ, ਸਵਾਲਾਂ ਦੇ ਨਾਲ ਘੇਰਿਆ ਜਾਏਗਾ।
ਹਾਂ ਦੇਖੋ, ਫਿਲਹਾਲ ਤਾਂ ਸਵਾਲ ਕਰਨੇ ਆ ਅਤੇ ਫਿਰ ਕਾਲੇ ਝੰਡਿਆਂ ਨਾਲ ਵਿਰੋਧ ਕਰਨਾ।
ਦੂਜਾ ਹੈਗਾ, ਜੇ ਇਹਦੀ ਨੌਬਤ ਵੀ ਆਊਗੀ ਜਾਂ ਹੋਰ ਕੋਈ ਗੱਲ ਹੋਊਗੀ, ਦੋਵੇਂ ਫੋਰਮ ਹੈਗੇ, ਵਿਚਾਰ ਲਾਂਗੇ ਇਸ ਗੱਲ। ਫਿਲਹਾਲ ਤਾਂ ਇਹੀ ਆ। ਦੂਜਾ ਅਸੀਂ ਸਾਫ਼ ਕਰਦੇ, ਕੋਈ ਟਕਰਾਅ ਨਹੀਂ ਕਿਸੇ ਨਾਲ, ਠੀਕ ਹੈ, ਕਿਸੇ ਤੇ ਕੋਈ ਹਮਲਾ ਕਰਨਾ, ਗੱਡੀ ਤੇ ਕਰਨਾ, ਕੋਈ ਲੀੜੇ ਪਾੜਨੇ। ਹਾਂ, ਸਰਕਾਰ ਜ਼ਰੂਰ ਆਪਦੇ ਬੰਦੇ ਸ਼ਰਾਰਤੀ ਵਾੜ ਕੇ ਕੁਝ ਕਰਾਊਗੀ ਤੇ ਉਹਦਾ ਸਾਡੇ ਉੱਤੇ ਪਾਊਗੀ। ਸਾਡਾ ਤਾਂ ਹੈਗਾ ਪੀਸਫੁਲੀ ਸਵਾਲ ਕਰਾਂਗੇ, ਸਵਾਲ ਦਾ ਜਵਾਬ ਨਹੀਂ ਦਿੰਦੇ, ਬਾਈ ਫੋਰਸ ਪਿੱਛੇ ਧੱਕਦੇ ਆ ਤੇ ਕਾਲੇ ਝੰਡਿਆਂ ਨਾਲ ਉਹਨਾਂ ਦਾ ਵਿਰੋਧ ਕਰਾਂਗੇ।
ਪੰਧੇਰ ਸਾਹਿਬ, ਤੁਸੀਂ ਜ਼ਿਕਰ ਕੀਤਾ ਜਿਹੜੇ ਖਾਸ ਕਰਕੇ ਨਵਦੀਪ ਹੋਰਾਂ ਦੀ ਅਸੀਂ ਗੱਲ ਕਰੀਏ, ਜਿਨ੍ਹਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ, ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਥਰਡ ਡਿਗਰੀ ਟੌਰਚਰ ਜਿਹੜਾ ਨਵਦੀਪ ਨੂੰ ਕੀਤਾ ਗਿਆ।
ਹਾਂ, ਦੇਖੋ, ਮੈਨੂੰ ਵੀ ਸੁਣਨ ਨੂੰ ਆਇਆ, ਮੇਰੀ ਉਹਨਾਂ ਦੇ ਨਾਲ ਗੱਲ ਨਹੀਂ ਹੋਈ, ਕੋਈ ਉਹਨਾਂ ਦੇ ਮਾਤਾ ਜੀ ਨਾਲ ਗੱਲ ਨਹੀਂ ਹੋਈ, ਮੈਂ ਵੀ ਵੀਡੀਓ ਦੇਖੀ ਆ। ਮੈਨੂੰ ਲੱਗਦਾ ਇਹ ਨਿੰਦਣ ਵਾਲਾ ਹੈਗਾ ਵਾ ਸਾਰਾ ਕਾਰਜਕ੍ਰਮ। ਜੇ ਅਜਿਹਾ ਹੋਇਆ, ਉਹਨਾਂ ਦੇ ਪਰਿਵਾਰ ਵੀ ਉਹਨਾਂ ਦੀ ਮੈਡੀਕਲ 'ਤੇ ਲੱਗਾ ਹੋਇਆ, ਅਸੀਂ ਵੀ ਉਹ ਕੋਸ਼ਿਸ਼ ਕਰਕੇ ਉਹਨਾਂ ਦਾ ਮੈਡੀਕਲ ਕਰਵਾਵਾਂਗੇ ਔਰ ਜੋ ਕੋਈ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਯਤਨ ਕਰਾਂਗੇ ਉਹਨੂੰ ਸਜ਼ਾ ਮਿਲੇ।
ਵੈਸੇ ਪੰਧੇਰ ਸਾਹਿਬ, ਜਨਤਾ ਦੇ ਵਿੱਚ ਗੱਲ ਇਹ ਹੈ ਕਿ ਕਿਸਾਨ ਲੀਡਰ ਤਾਂ ਆਪ ਹੀ ਇਕਜੁੱਟ ਨਹੀਂ ਹੈਗੇ, ਇੱਕ ਦੂਸਰੇ ਦੇ ਉੱਤੇ ਵੱਡੇ ਵੱਡੇ ਸਵਾਲ ਚੱਕਦੇ ਆ। ਮਨਜੀਤ ਰਾਏ ਹੋਰਾਂ ਦੀ ਗੱਲ ਕਰ ਲਈਏ, ਡੱਲੇਵਾਲ ਸਾਹਿਬ ਤੇ ਸਵਾਲ ਚੱਕਦੇ ਸੀ ਕਿ ਇਹ ਤਾਂ ਆਰ ਐਸ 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 ਦੇ ਨੇ। ਫਿਰ ਜਦੋਂ ਕਿਸਾਨਾਂ ਦੇ ਵਿੱਚ ਯੂਨਿਟੀ ਹੈ ਨਹੀਂ, ਲੋਕ ਕਿਵੇਂ ਗੱਲਾਂ ਦੇ ਵਿੱਚ ਆ ਜਾਣਗੇ? ਲੋਕ ਤੁਹਾਡੀ ਗੱਲ ਕਿਉਂ ਮੰਨਣ?
ਹਾਂ, ਮੈਨੂੰ ਲੱਗਦਾ ਜੇ ਜਿਹੜੇ ਤੁਸੀਂ ਸ਼ਬਦ ਵਰਤੇ, ਇਹੋ ਜਿਹੇ ਸ਼ਬਦ ਤਾਂ ਨਹੀਂ ਸੀ ਹੈਗੇ, ਕਿਸੇ ਚੈਨਲ ਨੇ ਤੋੜ ਮੋੜ ਕੇ ਉਹਨੂੰ ਪੇਸ਼ ਕੀਤਾ, ਬਟ ਆਪਸੀ ਮਤਭੇਦ ਹੁੰਦੇ ਆ, ਸੀਗੇ, ਹੈ ਵੀ ਆ, ਰਹਿਣਗੇ ਵੀ। ਦੇਖੋ, ਭਰਾਵਾਂ ਦੇ ਮਸਲੇ ਆ, ਇਹ ਅੰਦਰ ਬਹਿ ਕੇ ਅਸੀਂ ਨਿਬੇੜ ਲਾਂਗੇ। ਹਾਂ, ਠੀਕ ਹੈ, ਜਨਤਕ ਤੌਰ 'ਤੇ ਮਤਲਬ ਕੋਈ ਸਰਕਾਰ ਦੇ ਵੀ ਯਤਨ ਹੁੰਦੇ ਆ ਵੀ ਇਹਨੂੰ ਸਫਲ ਕਰਾ ਦਈਏ, ਤਾਂ ਮੈਨੂੰ ਲੱਗਦਾ ਵੀ ਇਹ ਕੋਈ ਮਾਅਨੇ ਨਹੀਂ ਰੱਖ ਰਹੇ ਸਾਡੇ ਮਸਲੇ। ਅਸੀਂ ਤਾਂ ਵੀ ਮਤਭੇਦ ਕਰਕੇ ਘੱਟੋ ਘੱਟ ਪ੍ਰੋਗਰਾਮ 'ਤੇ ਇਕੱਠੇ ਹੋਏ ਨਾ। ਮੇਰੇ ਵੀ ਡੱਲੇਵਾਲ ਸਾਹਿਬ ਨਾਲ ਕੋਈ ਮਤਭੇਦ ਹੋ ਸਕਦੇ, ਡੱਲੇਵਾਲ ਦੇ ਮੇਰੇ ਨਾਲ ਹੋਣਗੇ। ਗੱਲਾਂ ਛੱਡਤੀਆਂ, ਪਿੱਛੇ ਰਹਿ ਗਈਆਂ, ਛੋਟੀਆਂ ਨੇ। ਨਾਲੇ ਆਪਾਂ ਤਾਂ ਕਿਸਾਨੀ ਅੰਦੋਲਨ 'ਚ ਆ, ਅਸੀਂ ਲੜ ਲਈਏ, ਕੱਲ੍ਹ ਨੂੰ ਮੋਦੀ ਸਰਕਾਰ ਨੂੰ ਹਰਾ ਲਈਏ, ਬਾਅਦ 'ਚ ਦੇਖ ਲਾਂਗੇ ਕੌਣ ਸੱਚਾ ਕੌਣ ਝੂਠਾ, ਲੋਕ ਫੈਸਲਾ ਕਰ ਲੈਣਗੇ। ਤਾਂ ਮੈਨੂੰ ਲੱਗਦਾ ਮਤਲਬ ਕੋਈ ਸਰਕਾਰ ਵੀ ਯਤਨ ਕਰ ਰਹੀ ਆ ਵੀ ਕਈ ਚੈਨਲਾਂ ਦਾ ਤਾਂ ਜ਼ੋਰ ਲੱਗਾ ਹੁੰਦਾ ਵੀ ਆਹ ਆਗੂ ਦੂਜੇ ਆਗੂ ਦੇ ਵਾਲ ਕਿਉਂ ਨਹੀਂ ਫੜਦਾ ਹੈਗਾ ਗੱਲਾਂ ਬਾਤਾਂ 'ਚ, ਉਹ ਆਗੂ ਦੂਜੇ ਆਗੂਆਂ ਦੇ ਵਾਲ ਕਿਉਂ ਨਹੀਂ ਫੜਦਾ ਹੈਗਾ। ਮੈਨੂੰ ਲੱਗਦਾ ਸਾਨੂੰ ਵੀ ਬਚਣਾ ਚਾਹੀਦਾ ਇਹਨਾਂ ਗੱਲਾਂ ਤੋਂ। ਮੀਡੀਆ 'ਚ ਇਹ ਗੱਲਾਂ ਨਹੀਂ ਆਉਣੀਆਂ ਚਾਹੀਦੀਆਂ, ਨਾ ਕਰਨੀਆਂ ਚਾਹੀਦੀਆਂ।
ਜੇਕਰ ਹੁਣ ਲੀਡਰ ਆਣਗੇ, ਵੋਟਾਂ ਮੰਗਣ ਆਉਣਾ ਹੈ, ਨਹੀਂ ਗੱਲ ਸੁਣਦੇ, ਫਿਰ ਅੱਗੇ ਦੀ ਕੀ ਰਣਨੀਤੀ ਰਹਿਣ ਵਾਲੀ ਹੈ? ਦੂਸਰੀ ਗੱਲ, ਜੇ ਮੈਨੀਫੈਸਟੋ ਦਾ ਜ਼ਿਕਰ ਕੀਤਾ ਜਾ ਰਿਹਾ, ਕਾਂਗਰਸ ਨੇ ਜਾਰੀ ਕੀਤਾ, ਉਹਨਾਂ ਨੇ ਕਿਸਾਨਾਂ ਦੀ ਗੱਲ ਵੀ ਰੱਖੀ ਆ, ਲੱਗਦਾ ਹੈ ਕਿਉਂਕਿ ਪਹਿਲਾਂ ਵੀ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਸੀ, ਉਦੋਂ ਵੀ ਗਰੰਟੀ ਮਿਲ ਗਈ ਸੀ, ਗਰੰਟੀ ਲੈ ਕੇ ਤੁਸੀਂ ਵਾਪਿਸ ਆ ਗਏ ਸੀ, ਤੇ ਲੱਗਦਾ ਹੈ ਕਿ ਇੱਦਾਂ ਮੈਨੀਫੈਸਟੋ ਦੇ ਵਿੱਚ ਲਿਖੇ ਜਾਣ ਨਾਲ ਮੰਗਾਂ ਪੂਰੀਆਂ ਹੋ ਜਾਣਗੀਆਂ?
ਦੇਖੋ, ਜਿਹੜੇ ਲੋਕ ਸਾਨੂੰ ਕਹਿ ਰਹੇ ਸੀ ਵੀ ਇਹ ਚੋਣਾਂ 'ਚ ਅੰਦੋਲਨ 'ਤੇ ਬੈਠੇ ਆ, ਫਾਇਦਾ ਤਾਂ ਕੋਈ ਨਹੀਂਗਾ, ਇਹੀ ਸਵਾਲ ਦਾ ਤੁਹਾਡੇ ਦਾ ਜਵਾਬ ਆ ਵੀ ਜਿਹੜਾ ਹੁਣ ਕੋਈ ਬੋਲ ਰਿਹਾ ਉਹ ਸੋਚ ਲਵੇ ਅਸੀਂ ਪੂਰਾ ਕਰਾਉਣਾ, ਅਸੀਂ ਤਾਂ ਗਰਾਊਂਡ 'ਤੇ ਆ।
ਚਾਹੇ ਭਾਜਪਾ ਰਿਪੀਟ ਹੋ ਜਾਵੇ ਤਾਂ ਵੀ ਗਰਾਊਂਡ ਤੇ ਬੈਠੇ ਆ, ਚਾਹੇ ਕੋਈ ਹੋਰ ਸਰਕਾਰ ਆ ਜਾਵੇ, ਅਸੀਂ ਤਾਂ ਭਈ ਜੋ ਕਹੋਗੇ ਉਹ ਪੂਰਾ ਕਰਵਾ ਕੇ ਉੱਠਾਂਗੇ। ਐਸੀ ਇਸ ਅੰਦੋਲਨ ਦੀ ਖੂਬਸੂਰਤੀ ਆ, ਇਹੀ ਇਹਦੀ ਵੱਡੀ ਪ੍ਰਾਪਤੀ ਆ। ਜੇ ਵਿਰੋਧੀ ਧਿਰਾਂ ਕਿਸਾਨਾਂ ਦੇ ਮੁੱਦਿਆਂ ਨੂੰ ਆਪਦੇ ਚੋਣ ਮੈਨੀਫੈਸਟੋ ਦਾ ਹਿੱਸਾ ਬਣਾ ਰਹੀਆਂ ਤਾਂ ਇਸ ਅੰਦੋਲਨ ਦੇ ਪ੍ਰੈਸ਼ਰ ਹੇਠ ਹੀ ਹੂਬਹੂ ਬੋਲ ਰਹੀਆਂ। ਤੋ ਅਸੀਂ ਕਿਸੇ ਤੇ ਵੀ ਯਕੀਨ ਨਹੀਂ ਕਰਦੇ ਚੋਣ ਮੈਨੀਫੈਸਟੋ ਦਾ ਹਿੱਸਾ ਹੋਣ ਕਰਕੇ। ਜਦੋਂ ਪੂਰਾ ਕਰ ਦੇਣਗੇ ਫਿਰ ਸ਼ਾਬਾਸ਼ੀ ਵੀ ਦੇਵਾਂਗੇ। ਇਹ ਲੋਕਾਂ ਨੇ ਉਹਨਾਂ ਕੋਲ ਦਬਾਅ ਬਣਾ ਕੇ ਆਪਣੀ ਮੰਗ ਪੂਰੀ ਮਨਾਉਣੀ ਹੈਗੀ ਹੈ।
ਤੇ ਹੁਣ ਸ਼ੰਭੂ ਤੇ ਖਨੌਰੀ ਤੇ ਜਿੱਦਾਂ ਕਿਸਾਨ ਬੈਠੇ ਹੋਏ ਨੇ, ਇਦਾਂ ਹੀ ਡਟੇ ਰਹੋ?
ਹਾਂ ਬਿਲਕੁਲ, ਇਹ ਉਦੋਂ ਤੱਕ ਚੱਲੂ। ਦੇਖੋ ਜੀ, ਇਹਦਾ ਕੋਈ ਗਰੰਟੀ ਨਹੀਂ ਹੈ, ਸਾਲ ਚੱਲੇ, ਦੋ ਸਾਲ ਚੱਲੇ, ਜਦੋਂ ਤੱਕ ਮਸਲਿਆਂ ਦਾ ਠੋਸ ਹੱਲ ਨਹੀਂ ਹੁੰਦਾ। ਦੇਖ ਲੈ ਸਰਕਾਰ ਸਾਨੂੰ ਕਦੋਂ ਤੱਕ ਦੇਸ਼ ਦੀ ਰਾਜਧਾਨੀ ਤੋਂ ਜਾਣ ਤੋਂ ਰੋਕ ਲੂਗੀ, ਕਦੋਂ ਤੱਕ ਸਾਡੀਆਂ ਮੰਗਾਂ ਮੰਨਣ ਤੋਂ ਭੱਜ ਰਹੂਗੀ, ਅਸੀਂ ਮਨਾ ਕੇ ਛੱਡਾਂਗੇ।
ਪਰ ਇਸ ਅੰਦੋਲਨ ਨੂੰ ਤਾਂ ਸਿਰਫ ਇਹੀ ਕਿਉਂ ਕਿਹਾ ਜਾ ਰਿਹਾ ਕਿ ਸਿਰਫ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ?
ਨਾ, ਮੈਂ ਨਹੀਂ ਲੱਗਦਾ। ਦੇਖੋ ਜਿਵੇਂ ਹਰਿਆਣੇ 'ਚ ਵਿਰੋਧ ਹੋ ਰਿਹਾ, ਠੀਕ ਹੈ, ਚਾਰ ਸੌ ਬੰਦਾ ਕਿਉਂ ਡਿਟੇਨ ਕੀਤਾ ਸੈਣੀ ਸਰਕਾਰ ਨੇ? ਜਿਵੇਂ ਦੁਸ਼ਯੰਤ ਚੌਟਾਲਾ ਨੂੰ ਰਾਤ ਵੀ ਦਿਨੇ ਵੀ, ਠੀਕ ਹੈ, ਜਾਣਾ ਪੈ ਰਿਹਾ, ਸਵਾਲਾਂ ਦੇ ਜਵਾਬ ਨਹੀਂ। ਹਰ ਪਿੰਡ 'ਚ ਹਰਿਆਣੇ ਦੇ ਹੁਣ ਵਿਰੋਧ ਹੋਣ ਡਿਆ ਪਿਆ। ਅਸੀਂ ਲਗਭਗ ਅੱਜ ਵੀ ਕਲਸ਼ ਯਾਤਰਾ ਬਿਹਾਰ ਲਈ ਤੇ ਮੱਧ ਪ੍ਰਦੇਸ਼ ਲਈ ਸ਼ੁਰੂ ਕਰ ਰਹੇ ਹਾਂ। ਮੈਂ ਸਵੈਂ ਤਾਮਿਲਨਾਡੂ, ਪੌਂਡੀਚੇਰੀ ਤੇ ਕੇਰਲਾ 'ਚ ਜਾ ਰਿਹਾ ਹੈਗਾ। ਆਪਣਾ ਕਰਨਾਟਕਾ ਦਾ ਪ੍ਰੋਗਰਾਮ ਹੋ ਗਿਆ ਵਾ, ਉੜੀਸਾ ਦਾ ਪ੍ਰੋਗਰਾਮ ਹੈ, ਉੱਧਰ ਯੂਪੀ ਦਾ ਪ੍ਰੋਗਰਾਮ ਹੈ। ਸਾਰੇ ਤਾਂ ਐਵੇਂ ਐਵੇਂ ਝੂਠ ਬੋਲਦੇ ਆ ਵੀ ਇਕੱਲਾ ਪੰਜਾਬ ਦਾ ਪ੍ਰੋਗਰਾਮ ਆ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਸਰਵਣ ਸਿੰਘ ਪੰਧੇਰ ਕਿਸਾਨ ਆਗੂ ਸਾਡੇ ਨਾਲ ਸੀ, ਜਿਨ੍ਹਾਂ ਨੇ ਕਿਹਾ ਅੰਦੋਲਨ ਇਸੇ ਤਰੀਕੇ ਦੇ ਨਾਲ ਚੱਲਦਾ ਰਹੇਗਾ। ਇਹ ਅੰਦੋਲਨ ਦੀ ਜਿਹੜੀ ਆਵਾਜ਼ ਹੈ ਉਹ ਸਿਰਫ ਪੰਜਾਬ ਜਾਂ ਹਰਿਆਣਾ ਦੇ ਬਾਰਡਰਾਂ ਤੱਕ ਸੀਮਿਤ ਨਹੀਂ ਰਹੇਗੀ, ਇਸ ਨੂੰ ਹੋਰ ਰਾਜਾਂ ਦੇ ਵਿੱਚ ਵੀ ਚੱਕਿਆ ਜਾ ਰਿਹਾ ਹੈ। ਤੇ ਖਾਸ ਕਰਕੇ ਇਸ ਵਾਰ ਵਿਰੋਧ ਨਹੀਂ ਪਰ ਸਵਾਲ ਜ਼ਰੂਰ ਲੀਡਰਾਂ ਨੂੰ ਕੀਤੇ ਜਾਣਗੇ, ਫਿਰ ਚਾਹੇ ਉਹ ਜਿਹੜੀ ਪਾਰਟੀ ਦਾ ਮਰਜ਼ੀ ਲੀਡਰ ਹੋਏ। ਜਿਹੜੀਆਂ ਇਹ ਤਮਾਮ ਮੰਗਾਂ ਨੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਮੰਗ ਹੋਏ ਜਾਂ ਫਿਰ ਕਿਸਾਨਾਂ ਦਾ ਕਰਜ਼ਾ ਮੁਆਫੀ ਦੀ ਗੱਲ ਹੋਏ, ਸੀ ਟੂ ਫਿਫਟੀ ਪਰਸੈਂਟ ਫਾਰਮੂਲੇ ਦੀ ਗੱਲ ਹੋਏ, ਇਹਨਾਂ ਤਮਾਮ ਸਵਾਲਾਂ ਨੂੰ ਲੈ ਕੇ ਜਿਹੜਾ ਜ਼ਰੂਰ ਜਿਹੜੇ ਲੀਡਰ ਆਣਗੇ ਉਹਨਾਂ ਦੇ ਅੱਗੇ ਸਨਮੁਖੇ ਰੱਖੇ ਜਾਣਗੇ, ਜਵਾਬ ਜ਼ਰੂਰ ਮੰਗੇ ਜਾਣਗੇ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਰੋਕ, ਚੰਡੀਗੜ੍ਹ।